ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਮੈਂ ਸੰਤਵੀਰ ਬੋਲਦਾ ਸੀਗਾ।
ਹਾਂਜੀ, ਕਿਵੇਂ ਹੋ?
ਠੀਕ ਹੈ ਆਂਟੀ, ਵਧੀਆ। ਆਪਣੇ ਹੋਰ ਸੁਣਾਓ, ਕੀ ਬਣੀ ਜਾਂਦਾ?
ਠੀਕ ਆ, ਵੈਸੇ ਕੁਛ ਨਹੀਂ ਬਣੀ ਜਾਂਦਾ, ਵਿਹਲੀ ਬੈਠੀ ਹਾਂ ਛੱਤ 'ਤੇ।
ਹਾਂ, ਤੁਸੀਂ ਤਾਂ ਰਿਸ਼ਤਾ ਕਰਾ ਕੇ ਬਹੁਤ ਵਧੀਆ ਕਰਤਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਅਦਾ ਕਰਦੇ ਹਾਂ। ਹੋਰ ਕਿਵੇਂ ਕਰੀਏ?
ਹਾਂਜੀ।
ਹੋਰ ਕੀ, ਤਾਂ ਸ਼ੁਕਰੀਆ ਅਦਾ ਕਰਦੇ ਹਾਂ ਤੁਹਾਡਾ।
ਚਲੋ ਬਹੁਤ ਵਧੀਆ ਹੈ, ਸ਼ੁਕਰੀਆ ਸ਼ੁਕਰੀਆ। ਵਿਆਹ ਤੋਂ ਬਾਅਦ ਵੀ ਸ਼ੁਕਰੀਆ ਤਾਂ ਇੰਨੇ 'ਚ ਹੀ ਮੰਨੋਗੇ ਫੇਰ ਗੱਲ ਹੈ।
ਨਹੀਂ ਨਹੀਂ, ਮੰਨਾਂਗੇ ਤੁਹਾਡੇ ਵਾਸਤੇ। ਮੈਂ ਤਾਂ ਅੱਜ ਸੁਨਿਆਰੇ ਕੋਲ ਜਾ ਕੇ ਆਇਆ ਸੀਗਾ, ਪੰਜਾਬ ਜਵੈਲਰ ਸਾਡੇ ਕੋਲੇ। ਮੈਂ ਕਿਹਾ ਤੁਹਾਡੇ ਵਾਸਤੇ ਛਾਪ ਛੂਪ ਹੀ ਦੇ ਆਈਏ ਬਣਾਉਣੀ। ਛਾਪ ਪਾਉਣੀ ਹੈ ਕਿ ਕੜਾ ਪਵਾਉਣਾ ਤੁਸੀਂ? ਤਾਂ ਇਹਦਾ ਕੋਈ ਚੂੜੀ ਪਵਾਉਣੀ ਹੈ ਸੋਨੇ ਦੀ, ਕੀ ਪਵਾਉਣਾ ਤੁਸੀਂ ਦੱਸੋ ਪਹਿਲਾਂ ਮੈਨੂੰ। ਤੁਸੀਂ ਜਿਹੜਾ ਤੁਸੀਂ ਮੂੰਹ ਚੋਂ ਕੱਢੋਗੇ ਉਹੀ।
ਮੈਨੂੰ ਤਾਂ ਛਾਪ ਹੀ ਚਾਹੀਦੀ ਹੈ।
ਅੱਛਾ, ਮੈਂ ਤਾਂ ਕਿਤੇ ਚੂੜੀ ਮੰਗੂਗਾ, ਤੁਸੀਂ ਚੂੜੀ ਮਹਿੰਗੀ ਬਣਦੀ ਥੋੜ੍ਹੀ ਜਿਹੀ।
ਨਹੀਂ, ਛਾਪ ਹੀ ਚਾਹੀਦੀ ਹੈ ਮੈਨੂੰ ਤਾਂ, ਚੂੜੀਆਂ ਮੇਰੇ ਕੋਲ ਹੈਗੀਆਂ, ਮੈਨੂੰ ਉਹ ਵੀ ਡਾਇਮੰਡ ਦੀ ਛਾਪ ਚਾਹੀਦੀ ਹੈ।
ਕਿੰਨੇ ਵਜਨ ਦੀ ਚਾਹੀਦੀ ਹੈ ਤੁਹਾਨੂੰ?
ਹੂੰ।
ਕਿੰਨੇ ਵਜਨ ਦੀ ਚਾਹੀਦੀ ਛਾਪ ਤੁਹਾਨੂੰ?
500 ਗ੍ਰਾਮ ਦੀ।
ਅੱਛਾ, ਅੱਧੇ ਅੱਧੇ ਕਿਲੋ ਛਾਪ ਕਿਵੇਂ ਪਾ ਲਓਗੇ ਤੁਸੀਂ ਵੀ? ਹੂੰ।
ਹੋਰ ਤੁਸੀਂ ਪੁੱਛੀ ਜਾਂਦੇ ਆ, 5 ਪੁਆਇੰਟ ਦੀ, 10 ਪੁਆਇੰਟ ਦੀ ਹੋਊਗੀ, ਹੋਰ ਕਿੰਨੀ ਕੁ ਹੋਊਗੀ?
ਹਾਂ, ਅੱਧੇ ਅੱਧੇ ਕਿਲੋ ਛਾਪ ਕੋਈ ਲੋਹੇ ਦੀ ਥੋੜ੍ਹੀ ਬਣਾ ਕੇ ਦੇਣੀ, ਸੋਨੇ ਦੀ ਬਣਾ ਕੇ। ਤੁਸੀਂ ਮੈਨੂੰ ਐਡੇ ਕਿਹੜੇ, ਤੁਸੀਂ ਮੇਰੇ ਕਰਿਸ਼ਮਾ ਕਪੂਰ ਨਾਲ ਵਿਆਹ ਕਰਾਤਾ ਮੇਰੇ।
ਪੰਜ ਪੁਆਇੰਟ, 5 ਪੁਆਇੰਟ ਦੀ ਕਰਾ ਦਿਓ ਜੇ, ਹੋਰ ਤੁਸੀਂ ਕਹੀ ਜਾਂਦੇ ਕਿੰਨੇ ਕੁ ਦੀ ਚਾਹੀਦੀ।
ਹਾਂ, ਐਡੀ ਕਿਹੜਾ ਕਰਿਸ਼ਮਾ ਕਪੂਰ ਭਾਲਤੀ ਮੇਰੇ ਵਾਸਤੇ ਤੁਸੀਂ।
ਅੱਛਾ ਕਿ
ਹਾਂ, ਮੰਨਿਆ ਤਾਂ ਇਹ ਸੀ ਵੀ ਮੈਂ ਚਲੋ ਛੜਾ ਛਾਂਟ ਬੰਦਾ, ਚੱਲ ਤੁਸੀਂ ਮੇਰਾ ਕੰਮ ਕਢਾਤਾ, ਚਲੋ ਐਵੇਂ ਕੰਧਾਂ 'ਚ ਟੱਕਰਾਂ ਮਾਰਦਾ ਫਿਰਦਾ ਸੀ ਕਦੇ ਉਸ ਪੈੜ ਥੱਲੇ।
ਕਿਹੜੇ ਕਿਹੜੇ ਦਿਨਾਂ ਦੇ? ਨਹੀਂ, ਮੇਰੀ ਗੱਲ ਸੁਣੋ, ਤੁਸੀਂ ਅੱਧਾ ਕਿੱਲੋ ਦੀ ਛਾਪ ਨਹੀਂ ਪਾ ਸਕਦੇ? ਕਿਹੜੇ ਦਿਨਾਂ ਦੇ ਤਾਂ ਜੋੜੀ ਜਾਂਦੇ ਆ ਪੈਸੇ, ਹੁਣ ਜਾ ਕੇ ਕਿਤੇ 34 35 ਸਾਲ ਦੀ ਉਮਰ 'ਚ ਤੁਹਾਡੀ ਸ਼ਾਦੀ ਹੋਣ ਲੱਗੀ ਆ।
ਤਾਂ ਫੇਰ ਕੀ ਹੈ, ਤਾਂ ਸ਼ਾਦੀ ਹੋਣ ਲੱਗੀ ਹੁਣ ਅੱਧੇ ਅੱਧੇ ਕਿੱਲੋ ਦੀ ਕੋਈ ਲੋਹੇ ਦੀ ਪਾ ਦਿੰਦਾ, ਚਲੋ ਅੱਧੇ ਕਿੱਲੋ ਦੀ ਤਾਂ ਪਵਾ ਲਾ, ਸੰਗਲ ਬਣਾ ਕੇ ਦੇ ਦਿੰਦਾ ਮੱਝ ਵਾਲਾ, ਮੱਝ ਨੂੰ ਸੰਗਲ।
ਕਿਉਂ ਪਾ ਲੈਂਦੇ ਆ? ਪਤਾ 25 25 25 25 ਗ੍ਰਾਮ ਦੇ ਤਾਂ ਡਾਇਮੰਡ ਆਉਂਦੇ ਆ, ਪਤਾ ਹੈ ਨਾ ਤੁਹਾਨੂੰ?
ਅੱਛਾ, ਤੁਹਾਡਾ 25 ਗ੍ਰਾਮ ਪਾਉਣਾ ਹੱਥ 'ਚ, ਐਡੀ ਤਾਂ ਉਂਗਲ ਨਹੀਂ ਹੋਣੀ, ਫਿਰ ਬਾਂਹ 'ਚ ਪਾਏਂਗੀ ਫਿਰ ਤੂੰ?
ਮੈਂ ਡਾਇਮੰਡ ਦੀ ਗੱਲ ਕਰੀ ਹੈ।
ਹੂੰ। ਅੱਛਾ, ਫਿਰ ਬਾਂਹ 'ਚ ਪਾਉਣੇ ਹੈਗੇ ਡਾਇਮੰਡ ਫਿਰ?
ਬਾਂਹ 'ਚ ਕਿਉਂ ਪਵਾਉਣਾ?
ਅੱਛਾ।
ਜ਼ਿਆਦੇ ਜ਼ਿਆਦੇ ਵੱਡਾ ਬਣ ਗਿਆ ਨਾ, ਵਜ਼ਨ ਦੀ ਗੱਲ ਹੈ, ਜ਼ਿਆਦੇ ਵੱਡਾ ਬਣ ਗਿਆ ਤਾਂ ਗਲ 'ਚ ਪਾ ਲਾਂਗੇ।
ਅੱਛਾ, ਗਲ 'ਚ ਪਾ ਲੇਂਗੇ ਫਿਰ?
ਹੋਰ ਡਾਇਮੰਡ ਆ, ਭਲਾ ਪੈਰ 'ਚ ਪਾ ਲਓ, ਭਲਾ ਹੱਥ 'ਚ ਪਾ ਲਓ, ਗਲ 'ਚ ਪਾ ਲਓ।
ਉਹ ਡਾਇਮੰਡ ਡਾਇਮੰਡ ਵੀ ਪਵਾ ਦਿਆਂਗੇ, ਤੂੰ ਕਿਉਂ ਫਿਕਰ ਕਰਦੀ ਹੈ, ਕਿਹੜੀ ਗੱਲ ਦਾ?
ਹੂੰ।
ਹੂੰ, ਫਿਕਰ ਕਾਹਨੂੰ ਕਰਨਾ? ਤੂੰ ਬਸ ਕੰਮ ਐਡਾ ਵੱਡਾ ਕੰਮ ਕਢਾ,
ਤੁਹਾਡੇ ਹੁੰਦੇ ਸਾਨੂੰ ਕੀ ਫਿਕਰ ਹੈ।
ਐਡਾ ਵੱਡਾ ਤੁਸੀਂ ਕੰਮ ਕਢਾਤਾ ਮੇਰਾ, ਹੋਰ ਇੱਥੇ ਦਿੱਕਤ ਕੀ ਹੈ ਦੱਸ ਫਿਰ?
ਹੈਂ, ਫਿਰ ਤਾਂ ਕੋਈ ਦਿੱਕਤ ਹੈ ਹੀ ਨਹੀਂ।
ਹੋਰ।
ਤੁਹਾਡਾ ਅਹਿਸਾਨ ਕਿਵੇਂ ਭੁੱਲਾਂਗੇ।
ਕੰਮ ਤਾਂ ਕਢਾਉਣਾ ਹੀ ਸੀ ਤੁਹਾਡਾ ਫਿਰ।
ਪਰ ਚਲੋ ਵਧੀਆ ਕੀਤਾ, ਮੈਂ ਤੁਹਾਡਾ ਧੰਨਵਾਦ ਕਰਦਾ ਦਿਲੋਂ ਪੂਰਾ। ਤੇ ਹੋਰ ਜਵਾਕਾਂ ਘਰ ਵਾਲੇ ਵਾਸਤੇ ਕੀ ਲੈਣਾ ਤੇਰਾ? ਤੈਨੂੰ ਤਾਂ ਛਾਪ ਤੈਨੂੰ ਪਾਵਾਂ ਕਿ ਤੇਰੇ ਘਰ ਵਾਲੇ ਨੂੰ ਪਾਵਾਂ?
ਮੇਰੇ ਘਰ ਵਾਲੇ ਨੂੰ ਨੀ, ਮੈਨੂੰ ਪਾਉਣੀ।
ਅੱਛਾ, ਤੈਨੂੰ ਪਾਈ ਤੇ ਘਰ ਵਾਲੇ ਨੂੰ ਕੀ ਪਾਈਏ ਸੀ ਫਿਰ ਤੇਰੇ ਨੂੰ?
ਘਰ ਵਾਲੇ ਨੂੰ ਪਾ ਦਿਓ ਜੀ ਤੁਸੀਂ ਜਿਹੜਾ ਪਾਉਣਾ।
ਅਸੀਂ ਕੀ ਪਾਉਣਾ ਘਰ ਵਾਲੇ ਦੇ, ਤੁਸੀਂ ਦੱਸੋ ਕੀ ਪਵਾਉਣਾ ਚਾਹੁੰਦੇ ਹੋ?
ਘਰ ਵਾਲੇ ਨੂੰ ਪੁੱਛਿਓ ਜੀ ਤੁਸੀਂ, ਮੇਰੀ ਤਾਂ ਇੱਕ ਹੀ ਰੀਝ ਆ, ਮੇਰੀ ਪੂਰੀ ਹੋ ਜਾਵੇਗੀ।
ਜਵਾਕਾਂ ਵਾਸਤੇ ਸੂਟ ਸਾਟ?
ਕਿਉਂ ਅੱਜ ਹੀ ਕਿਵੇਂ ਪੁੱਛੀ ਜਾਂਦੇ ਆ, ਜਿਵੇਂ ਤੁਸੀਂ ਅੱਜ ਹੀ ਵਿਆਹ ਕੇ ਲਈ ਆਏ।
ਤੇ ਮੈਂ ਵਿਆਹ ਕੇ ਅੱਜ ਨਹੀਂ ਲਿਆਈ ਜਾਂਦਾ, ਹੁਣ ਕੱਲ੍ਹ ਨੂੰ ਬੰਦੇ ਕੋਲੇ ਚਲੋ ਵਿਆਹ 'ਚ ਹੋਰ ਵੀ ਹਲਵਾਈਆਂ ਦਾ ਹੋਰ ਵੀ ਖਰਚਾ ਖੁਰਚਾ ਵੱਧ ਜਾਂਦਾ। ਮੈਂ ਕਿਹਾ ਅੱਜ ਚਲੋ ਸੂਟ ਸਾਟ ਜਿਹੜੇ ਹੈਗੇ ਤੁਹਾਨੂੰ ਦਵਾ ਦਾਂਗੇ, ਫਿਰ ਏਡੀ ਕਿੱਡੀ ਗੱਲ ਹੋ ਗਈ, ਪੁੱਛ ਲਿਆ ਤਾਂ ਫਿਰ ਕੀ ਏਡਾ ਤੂਫਾਨ ਆ ਗਿਆ।
ਇਸੇ ਖਾਤਰ ਹੀ ਫੋਨ ਲਾਇਆ ਜੀ।
ਹਾਂ, ਇਹੀ ਕਹਿੰਦਾ ਵੀ ਜਵਾਕਾਂ ਦੇ ਲੀੜੇ ਲੂੜੇ ਲੈ ਲੈ, ਪਹਿਲਾਂ ਦੇ ਦਾਂਗੇ ਲੀੜੇ, ਫਿਰ ਇੱਥੇ ਕੀ ਗੱਲ ਹੈ, ਵਿਆਹ 'ਚ ਤਾਂ ਹਜੇ ਮਹੀਨਾ ਪਿਆ ਵਿਆਹ 'ਚ ਤਾਂ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਜਾਊਂਗੀ।
ਅੱਛਾ,
ਠੀਕ।
ਨਾਲ ਜਾ ਕੇ ਦਵਾ ਦੂੰ, ਛਾਪ ਛੂਪ ਤੇਰੀ ਪਸੰਦ ਦੀ ਲੈ ਲਈ ਨਾਲ ਆ ਕੇ। ਪਰ ਇੱਕ ਕੰਮ ਤਾਂ ਕੱਢਦੇ, ਕੰਮ ਤਾਂ ਕਰਦੇ ਫਿਰ ਇੱਕ।
ਹਾਂ, ਮੈਂ ਨਾਲ ਹੀ ਚੱਲੂੰਗੀ। ਦੱਸੋ।
ਮੈਂ ਨਾ ਬਾਹਲਾ ਤੜਫਿਆ ਪਿਆ ਤੇ ਮੈਂ ਕੀਤਾ ਨਹੀਂ ਕਦੇ, ਫਿਰ ਕਿਵੇਂ ਕਰਵਾਏਂਗੀ ਫਿਰ ਉਹਦੇ ਨਾਲ ਮੇਰਾ?
ਤੁਸੀਂ
ਹੈਂ?
ਉਹਦੇ ਨਾਲ ਤਾਂ ਵਿਆਹ ਕਰਾ ਕੇ ਫੇਰ ਹੀ ਕਰੋਗੇ।
ਤੇ ਵਿਆਹ ਕਰਾ ਮੇਰਾ ਹੁਣ, ਮੈਂ ਤੂੰ ਉਹਦੀ ਫੋਟੋ ਕੀ ਦਿਖਾਤੀ ਤੇ ਨਾਲ ਇੱਕ ਵਾਰੀ ਮਿਲਾ ਕੇ ਦਿੱਤਾ ਮੈਨੂੰ, ਮੇਰਾ ਤਾਂ ਜੀ ਕਰਨ ਲੱਗ ਗਿਆ ਦੇਖ ਦੇਖ ਕੇ।
ਐਂ ਥੋੜ੍ਹੀ ਹੁੰਦੀ ਆ ਕੁਆਰੇ ਨੂੰ ਮਿਲਣਾ ਨਹੀਂ। ਮੇਰੇ ਤੁਸੀਂ
ਤੇ ਫਿਰ ਕਿਵੇਂ ਕਰੀਏ ਹੈਂ? ਫਿਰ ਦੱਸੋ।
ਕਰਨਾ ਕੀ ਹੈ, ਵੇਟ ਕਰੋ ਤੁਸੀਂ, 2 ਮਹੀਨਿਆਂ ਦੀ ਗੱਲ ਰਹੀ ਹੈ ਸਾਰੀ।
ਵੇਟ ਨਹੀਂ, ਵੇਟ ਵਾਲੀ ਗੱਲ ਨਹੀਂ ਵੀ, ਵੇਟ ਹੁੰਦਾ ਹੋਵੇ ਤਾਂ ਮੈਂ ਵੇਟ ਕਰ ਲਾਂ, ਪਰ ਵੇਟ ਹੁੰਦਾ ਨਹੀਂ ਨਾ। ਹੂੰ।
ਨਹੀਂ ਹੁੰਦਾ ਤਾਂ ਹੁਣ ਮੇਰੇ ਕੋਲ ਕੀ ਇਲਾਜ ਹੈ ਜੀ?
ਮੈਂ ਤਾਂ ਦੇਖ ਮੈਂ ਕਦੇ ਕੀਤਾ ਨੀ ਗਾ ਤੇ ਮੇਰਾ ਤਾਂ ਕੋਈ ਕੰਮ ਕਢਵਾ ਦੇ, ਫਿਰ ਕਿਵੇਂ ਕਢਵਾਏਂਗੀ ਮੈਨੂੰ ਇਹ ਦੱਸ।
ਮੈਂ ਕਿੱਥੋਂ ਕਢਵਾ ਦਿਆਂ?
ਜੇ ਤੂੰ ਰਿਸ਼ਤਾ ਕਰਵਾ ਸਕਦੀ ਹੈ, ਤੂੰ ਵੀ ਕੰਮ ਕਢਵਾ ਸਕਦੀ ਹੈ ਕਿ ਨਹੀਂ ਕਢਵਾ ਸਕਦੀ?
ਮੈਂ ਤਾਂ ਰਿਸ਼ਤਾ ਕਰਾ ਸਕਦੀ ਹਾਂ, ਕੰਮ ਨਹੀਂ ਕਢਾ ਸਕਦੀ।
ਅੱਛਾ ਜੀ। ਫਿਰ ਕਰ ਦੇਣਾ ਫਿਰ ਸਿਸਟਮ ਕਿਵੇਂ ਕਰਦੇ ਆ ਫਿਰ?
ਕੀ ਕਰਾਂ ਸਿਸਟਮ?
ਆਪ ਹੀ ਦੇਖ ਲੈ ਫਿਰ ਕਿਵੇਂ ਕਰਨਾ ਤੂੰ।
ਮੈਨੂੰ ਤਾਂ ਪਤਾ ਹੀ ਨਹੀਂ ਕੀ ਕਰਨਾ ਕੀ ਨਾ।
ਨਹੀਂ ਨਹੀਂ, ਇੱਕ ਵਾਰੀ ਫਿਰ ਕੀ ਹੁੰਦਾ
ਕਿਉਂ?
ਤਾਂ ਫਿਰ ਕੀ ਹੈ ਤਾਂ ਤੇ ਫਿਰ ਕਰਕੇ ਦੇਖ ਲੈ ਇੱਕ ਵਾਰੀ ਕੀ ਚੱਕਰ ਹੈ।
ਉਹ ਬਣਾ ਦਿੰਦੇ।
ਨਾ ਬਈ।
ਤੈਨੂੰ ਮੈਂ ਛਾਪ ਛੂਪ ਦਵਾ ਲਿਆਉਂਗਾ ਜਿਹੜੀ ਹੈਗੀ ਸਾਰੀ।
ਉੱਥੇ ਤੁਸੀਂ ਬਣਾ ਕੇ ਦੇਣੀ ਦੇਣੀ ਹੈ, ਛਾਪ ਦੇ ਵਿੱਚ ਹੀ ਕਰਦੇ ਆ ਕਿ ਤੁਸੀਂ?
ਉਹ ਤੈਨੂੰ ਕੁਝ ਆਪਦੀ ਤੇਰੀ ਪਸੰਦ ਦਾ ਕੁਝ ਵਧੀਆ ਬਣਾ ਦੂੰਗਾ, ਤੂੰ ਮੈਨੂੰ ਛੇਤੀ ਹਾਂ ਭਰ ਦੇ ਫਿਰ ਕਿਵੇਂ ਕਰਨਾ।
ਕੁਛ ਨਹੀਂ ਬਣਾ ਕੇ ਦਿੰਦੇ ਤੁਸੀਂ।
ਮੈਂ ਬਣਾ ਦੂੰਗਾ ਮੈਂ, ਤੂੰ ਨਾਲ ਚੱਲ ਵੜੀ, ਤੂੰ ਅੱਜ ਹੀ ਡੱਬ ਵਾਲੀ ਚੱਲ ਵੜ, ਆਪਾਂ ਕਰ ਲੈਂਦੇ ਹਾਂ ਅੱਜ ਹੀ, ਕੋਈ ਉਹ ਨੀ ਗਾ।
ਮਿੱਠੀਆਂ ਮਿੱਠੀਆਂ ਗੋਲੀਆਂ ਦਿੰਦੇ ਤੁਸੀਂ, ਕੁਛ ਨਹੀਂ ਦਿੰਦੇ ਗੇ।
ਨਾ ਨਾ, ਮੈਂ ਦੇ ਦੂੰਗਾ, ਕੋਈ ਗੱਲ ਨੀ, ਤੂੰ ਆ ਜਾ ਤਾਂ ਸਹੀ, ਇੱਕ ਵਾਰੀ ਆਪ ਸਹੀ ਬੈਠ ਕੇ ਗੱਲ ਕਰਦੇ ਹਾਂ, ਠੀਕ ਹੈ।
ਠੀਕ ਹੈ।